ਲਓ ਜੀ, ਅੱਜ ਖੇਤ ਆਏ ਸੀਗੇ ਪਨੀਰੀ ਬੀਜਣ ਪੂਸੇ ਦੀ। ਥਾਂ ਥੂੰ ਵਾਹਤਾ, ਤਿਆਰ ਕਰਤਾ ਰੂਟਾਵੇਟਰ ਮਾਰ ਕੇ, ਤੇ ਨਾਲ ਹੀ ਧੜ ਲਿਪਣੀ ਸੀਗੀ। ਧੜ ਤੇ ਵੀ ਗਾਰਾ ਪਵਾ ਲਈਏ, ਇੱਕ ਵਾਰੀ ਪਵਾਇਆ ਹੋਇਆ ਵਾ ਫਿਰ ਵੀ, ਪਰ ਥੋੜ੍ਹਾ ਘੱਟ। ਬਾਈ ਦੋ ਵਾਰੀ ਰੂਟਾਵੇਟਰ ਨਾਲ ਵਾਹ ਕੇ ਫਿਰ ਆਪਾਂ ਸੁਹਾਗਾ ਲੱਗ ਗਿਆ ਮਾਰਨ। ਸੁਹਾਗਾ ਸੁਹਾਗਾ ਮਾਰ ਕੇ ਐਨ ਪੱਧਰ ਕਰਕੇ ਹੁਣ ਪਾਉਣੇ ਆ ਵੱਟਾਂ। ਬੋਰੀਆਂ ਰੱਖੀਆਂ ਨੀ, ਫਿਰ ਖੜ੍ਹ ਕੇ ਕੰਮ ਸਾਰਨਾ ਪਊਗਾ ਭਾਰ ਨੂੰ। ਲਓ ਜੀ, ਸੁਹਾਗਾ ਮਾਰਤਾ, ਹੁਣ ਲੱਗੇ ਆ ਵੱਟ ਪਾਉਣ। ਵੱਟ ਵੁੱਟ ਪਾ ਕੇ ਹੁਣ ਕਰਦੇ ਆ ਮਲਈ। ਬਾਕੀ ਤੁਸੀਂ ਦੱਸੋ ਵੀ ਐਤਕੀ ਕਿਹੜਾ ਝੋਨਾ ਲਾ ਰਹੇ ਆ? ਆਪਾਂ ਤਾਂ ਪੂਸੇ 44 ਦੀ ਪਨੀਰੀ ਬੀਜਣ ਲੱਗੇ ਆ। ਬਾਕੀ 26 ਵੀ ਲਾਉਣਾ, ਉਹ ਰੁਕ ਕੇ ਲਾਉਣਾ ਹਜੇ ਪਨੀਰੀ। ਕਰਤਾ ਤਿਆਰ ਤੇ ਛੱਡਤਾ ਪਾਣੀ। ਪਾਣੀ ਛੱਡ ਕੇ ਹੁਣ ਭਰ ਕੇ ਫਿਰ ਬੀਜਦੇ ਆ ਪਨੀਰੀ। ਬੀਜ ਕਰਨ ਲੱਗੇ ਆ ਢੇਰੀ, ਫਿਰ ਪਾਉਣੇ ਆ ਝਲੂੰਗਿਆਂ 'ਚ। ਲਓ ਜੀ, ਦੇਤਾ ਛਿੱਟਾ ਪਨੀਰੀ ਦਾ ਸਾਰੇ ਪਾਸੇ। ਭੁੰਡੀਆਂ ਜਿਹੀਆਂ ਥੋੜ੍ਹੀਆਂ ਜਿਹੀਆਂ ਆ ਗਈਆਂ ਸੀ, ਅੱਗੇ ਤੋਂ ਆਪਾਂ ਕੱਢਤੀਆਂ। ਤੇ ਹੁਣ ਪਾਉਣੇ ਆ ਫਿਰ ਗਾਂਹ ਵਾਲੀ ਵੀਡੀਓ ਜਦੋਂ ਹਰੀ ਹੋ ਗਈ ਪਨੀਰੀ। ਦੇਖਦੇ ਆ ਫਿਰ ਪੂਸਾ ਐਤਕੀ ਕੀ ਕਹਿੰਦਾ। ਸਰਕਾਰ ਤਾਂ ਇਹ ਕਹਿ ਰਹੀ ਹੈ ਵਿੱਚ ਹੀ ਲਾ ਦਿਓ, ਵਿੱਚ ਹੀ ਨਾ ਰਹਿਣ ਦਿਓ। ਬਾਕੀ ਹੁਣ ਦੇਖਦੇ ਆ ਕੀ ਬਣਦਾ। ਮਿਲਦੇ ਆ ਫਿਰ ਆਪਾਂ ਅਗਲੇ ਵਲੌਗ 'ਚ। ਆਪਾਂ ਬੀਜਤੀ ਆ ਪਨੀਰੀ, ਦੇਤਾ ਛਿੱਟਾ, ਕੰਮ ਕਰਤਾ ਡਨ। ਛਿੱਟਾ ਪੂਰਾ ਵਧੀਆ ਆ ਗਿਆ, ਦੇਖ ਸਕਦੇ ਆ ਪਾਣੀ 'ਚ ਦੀਂਹਦਾ ਹੀ ਆ। ਬਾਕੀ ਹੁਣ ਹਰੀ ਹੋਈ ਤਾਂ ਪਾਉਣੇ ਆ ਬਾਕੀ ਵੀਡੀਓ। ਕੰਮ ਕੁੰਮ ਨਿਬੜ ਗਿਆ, ਹੁਣ ਚੱਲਦੇ ਆ ਘਰ ਨੂੰ। ਟਰੈਕਟਰ ਪੂਰਾ ਲਿਬੜਿਆ ਪਿਆ। ਧਾੜ ਵਾਲਾ ਥਾਂ ਆਪਾਂ ਕੀਤਾ ਸੀ ਸਾਰਾ, ਸਪੀਕਰ ਸਪੂਕਰ ਦਾ ਬੁਰਾ ਹਾਲ ਕੀਤਾ ਪਿਆ, ਧੋਣੇ ਆ ਚੱਲ ਕੇ। ਲਓ ਜੀ, ਕਢਾਤਾ ਧੋਣ ਨੂੰ ਟਰੈਕਟਰ, ਧੋ ਕੇ ਫਿਰ ਪਾਉਣੇ ਆ ਵੀਡੀਓ ਫਿਰ ਦੁਬਾਰਾ ਵਲੌਗ ਵਾਲੀ। ਵੀਰੂ ਖਾਣ ਚੱਲਿਆ ਰੋਟੀ ਹਲੇ, ਆਪਾਂ ਵੀ ਓਨਾ ਚਿਰ ਚੱਲਦੇ ਆ ਘਰੇ। ਰਾਹ ਦੇ ਦੋਨੇ ਸਾਈਡ ਕੋਈ ਵੀ ਚੀਜ਼ਾਂ ਖੜਾਉਣੀਆਂ ਮਨ੍ਹਾ ਨੇ। ਲਓ ਜੀ, ਕਹਿੰਦੇ ਧੋਤਾ ਟਕਾ ਕੇ, ਕਹਿੰਦੇ ਵੀਰੂ ਨੇ ਸ਼ੋਅ ਖੋਲ੍ਹਣੀ। ਵੀਰੂ ਤਾਂ ਸਵੇਰ ਦੀ ਟੱਕਰਾਂ ਮਾਰੀ ਜਾਂਦਾ ਸੀਗਾ, ਹੁਣ ਆ ਕੇ ਸ਼ੋਅ ਖੋਲ੍ਹੀ ਆ। ਥੱਲੇ ਇੰਜਣ ਉਂਜਣ ਤੇ ਪਾਣੀ ਮਾਰਨ ਵਾਲਾ ਰਹਿ ਗਿਆ ਸੀ। ਸ਼ੋਅ ਤੋਂ ਖੁੱਲ੍ਹੀ ਨਹੀਂ, ਸਵੇਰ ਦਾ ਟੱਕਰਾਂ ਮਾਰੀ ਜਾਂਦਾ। ਐਨ ਕੰਮ ਪੂਰੇ ਔਖਾ ਹੋ ਗਿਆ। ਟਰੈਕਟਰ ਨਾਲ ਟਰਾਲੀ।
ਬਾਕੀ ਕੰਮ ਓਕੇ ਆ ਜੀ, ਫਿਰ ਮਿਲਦੇ ਆ ਆਪਾਂ ਅਗਲੇ ਵਲੌਗ 'ਚ। ਲਾਉਣੇ ਹੁਣ ਇਹਨੂੰ ਅੰਦਰ ਟਰੈਕਟਰ ਨੂੰ।